ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਖਾਸ ਪ੍ਰੋਗਰਾਮ ਲੈ ਕੇ, ਜੇ ਦਿਵਾਲੀ ਅਤੇ ਬੰਦੀ ਛੋੜ ਦੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti CHANNEL ਦੇ ਨਾਲ ਦੇਸ਼ ਵਿਦੇਸ਼ ਵਿੱਚ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਵਾਲ ਸਿੱਧੂ ਸਾਹਿਬ ਤੇ ਬੜਾ ਸੋਹਣਾ ਕੀਤਾ ਕਿ ਦਿਵਾਲੀ ਕਿਉਂ ਮਨਾਈ ਜਾਂਦੀ ਤੇ ਬੰਦੀ ਛੋੜ ਦਾ ਕੀ ਮਤਲਬ ਹੈ। ਦੇਖੋ, ਬੰਦੀ ਛੋੜ ਦਾ ਅਸਲੀ ਮਤਲਬ ਆ ਕਿ ਬੰਧਨਾਂ ਤੋਂ ਖਲਾਸੀ ਕਰ ਦੇਣੀ, ਖਲਾਸ ਹੋ ਜਾਣਾ। ਤੇ ਬੰਧਨਾਂ ਤੋਂ ਖਲਾਸ ਕੌਣ ਕਰ ਸਕਦਾ? ਗੁਰੂ ਕਰ ਸਕਦਾ।
ਬਿਲਕੁਲ ਜੀ।
ਹੋਰ ਕੋਈ ਨਹੀਂ ਕਰ ਸਕਦਾ। ਕਿ ਇੱਕ ਆਪਾਂ ਬੰਧਨ ਆ ਕਿ ਜਨਮ ਮਰਨ ਤੋਂ ਬੰਧਨਾਂ ਖਲਾਸੀ, ਬੰਧਨਾਂ ਨੂੰ ਕੱਟ ਦੇਣਾ।
ਹਾਂਜੀ।
ਮਰ ਬੰਧਨਾਂ ਦਾ ਇੱਕ ਹੋਰ ਮਤਲਬ ਲਿਖਦਾ, ਬੰਦਨਾ ਹਰ ਬੰਦਨਾ ਗੁਣ ਗਾਓ ਗੋਪਾਲ ਰਾਏ। ਕਿ ਹੇ ਜੀਵ, ਉਸ ਦੀ ਬੰਦਨਾ ਕਰਕੇ ਵੀ ਉਹ ਗੋਪਾਲ ਰਾਏ ਦੀ, ਜੋ ਧਰਤੀ ਦਾ ਮਾਲਕ ਹੈ, ਜੋ ਸ੍ਰਿਸ਼ਟੀ ਦਾ ਮਾਲਕ, ਉਹਦੀ ਵੰਦਨਾ ਕਰੇ। ਇਹ ਬੰਦੀ ਹੈ, ਬੰਦੀ ਛੋੜ, ਬੰਧਨਾਂ ਤੋਂ ਖਲਾਸੀ ਕਰ ਦੇਣਾ, ਇਹ ਗੁਰੂ ਕਰ ਸਕਦਾ। ਦੀਵਾਲੀ ਜਿੱਦਾਂ ਭਾਈ ਗੁਰਦਾਸ ਜੀ ਕਹਿੰਦੇ ਆ, ਦਿਵਾਲੀ ਕੇ ਰਾਤ ਦੀਵੇ ਬਾਲਤ। ਦੀਵਾਲੀ ਦਾ ਮਤਲਬ ਦੀਵਾਲੀ ਦੇ ਵਿੱਚੋਂ ਮਤਲਬ ਹਨੇਰੇ ਨੂੰ ਦੂਰ ਕਰਨ ਵਾਸਤੇ ਆਪਾਂ ਦੀਵੇ ਜਗਾਉਂਦੇ ਆ, ਉਹਨੂੰ ਕਹਿੰਦੇ ਦੀਵਾਲੀ।
ਬਿਲਕੁਲ ਜੀ, ਬਿਲਕੁਲ ਬਾਬਾ ਜੀ। ਇਹ ਤੁਹਾਡਾ ਇੱਕ ਕੁਐਸਚਨ ਤੁਹਾਡਾ ਬੜਾ ਅਹਿਮ ਜਿਹਾ ਸਾਡਾ ਵੀ ਜੀ, ਕਿ ਜਿਸ ਤਰ੍ਹਾਂ ਕਿਤਾਬਾਂ ਤਾਂ ਅਸੀਂ ਬਚਪਨ ਤੋਂ ਪੜ੍ਹਦੇ ਆ ਰਹੇ ਹਾਂ ਬਾਬਾ ਜੀ, ਕਿ ਜਿਹੜੀ ਇਹ ਦੀਵਾਲੀ ਆ ਹਿੰਦੂਆਂ ਤੇ ਸਿੱਖਾਂ ਦਾ ਇਹ ਸਾਂਝਾ ਤਿਉਹਾਰ ਆ। ਤੇ ਨੰਬਰ 2 ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ, ਇਹਦੇ ਦੋਵਾਂ ਬਾਰੇ ਸਾਨੂੰ ਦੱਸੋ ਕੁਝ।
ਹਾਂਜੀ, ਸਭ ਤੋਂ ਪਹਿਲਾਂ ਜੀ ਦੇਖੋ, ਇੱਕ ਮੈਂ ਬੇਨਤੀ ਕਰਨ ਲੱਗਾ ਕਿ ਜਿਹੜੀ ਦੀਵਾਲੀ ਹੈ,
ਹਾਂਜੀ,
ਬੰਦੀ ਛੋੜ ਦਿਵਸ, ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਆਪਾਂ ਜੀ ਦੀਵਾਲੀ ਦੇ ਨਾਲ ਸਾਡਾ ਸੰਬੰਧ ਨਹੀਂ ਜੁੜਿਆ।
ਅੱਛਾ।
ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਹੋ ਕੇ 52 ਰਾਜਿਆਂ ਨੂੰ ਬੰਦਰਾਂ ਤੋਂ ਖਲਾਸ ਕਰਕੇ ਆਉਂਦੇ ਆ, ਰਿਹਾ ਕਰਕੇ ਆਉਂਦੇ ਆ, ਤੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਦੇ 21-22 ਫਰਵਰੀ ਨੂੰ ਪਹੁੰਚਦੇ।
ਸਿੰਘ ਸਾਹਿਬ, ਕਈ ਇਹੋ ਜਿਹੇ ਇਤਿਹਾਸ ਆ, ਜਿੱਦਾਂ ਆਪਾਂ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅੰਮ੍ਰਿਤ ਸੰਚਾਰ ਕੀਤਾ ਵਾ, ਤੇ ਉਹ 31 ਮਾਰਚ 1999, 1699, ਸੌਰੀ, 1699।
ਅੱਛਾ ਜੀ। ਹਾਂਜੀ।
31 ਮਾਰਚ, 30 ਮਾਰਚ, 31 ਮਾਰਚ, ਇਹ 1699 ਈਸਵੀ ਨੂੰ ਆ।
ਹਾਂਜੀ।
ਠੀਕ ਆ, ਪਰ ਅਸੀਂ ਜੋੜਿਆ ਵਿਸਾਖੀ ਦੇ ਨਾਲ। ਹੁਣ ਮਾਘੀ ਦਾ ਮਹੀਨਾ ਵਾ, ਜਿਹੜੀ ਆ ਮੁਕਤਸਰ ਦੀ ਜੰਗ ਆ, ਉਹ ਲੜਾਈ ਹੁੰਦੀ ਵਿਸਾਖ ਦੀ, ਤੇ ਜੋੜੀ ਕਿੱਥੇ ਗਈ ਆ? ਮਾਘੀ ਦੇ ਨਾਲ। ਏਦਾਂ ਇਤਿਹਾਸ ਜਿਹੜਾ ਵਾ, ਬੰਦੀ ਛੋੜ ਦਿਵਸ ਜਿਹੜਾ ਵਾ, ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ 21-22 ਫਰਵਰੀ ਨੂੰ ਇੱਥੇ ਪਹੁੰਚਦੇ ਆ ਅੰਮ੍ਰਿਤਸਰ ਦੀ ਧਰਤੀ ਤੇ।
ਅੱਛਾ ਜੀ।
ਤੇ ਜੋੜਿਆ ਗਿਆ ਆਪਾਂ ਦਿਵਾਲੀ ਦੇ ਨਾਲ, ਉੱਥੋਂ ਹਿੰਦੂ ਸਿੱਖਾਂ ਦਾ ਸਾਂਝਾ ਤਿਉਹਾਰ ਮਨਾਇਆ ਗਿਆ। ਪਰ ਆਪਾਂ ਇਹ ਬੰਦਾ ਦੇ ਖਿਲਾਫ ਕਿੱਦਾਂ ਗਿਣਦੇ ਆ? ਆਪਾਂ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਤੇ ਆ, ਉਹਨਾਂ ਨੂੰ ਆਪ ਨੂੰ ਪਤਾ ਵੀ ਜੇ ਆਪਾਂ ਇਤਿਹਾਸ ਲੰਮਾ ਕਰੀਏ ਤੇ ਲੰਮਾ ਬਹੁਤ ਹੋ ਜਾਂਦਾ ਹੈ।
ਹਾਂਜੀ, ਹਾਂਜੀ, ਬਿਲਕੁਲ।
ਹਾਂਜੀ।
ਬਾਬਾ ਜੀ।
ਅੱਛਾ, ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਵਾ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਐਲਾਨ ਕਰ ਦਿੱਤਾ, ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦ ਹੋਇਆ, ਕੋਈ ਸੀਲੀ ਟੋਪੀ ਦਾ ਰਿਵਾਜ ਨਹੀਂ। ਬਾਬਾ ਬੁੱਢਾ ਸਾਹਿਬ ਨੇ ਕਿਹਾ ਕਿ ਦਸਤਾਰ ਦਾ ਰਿਵਾਜ, ਸਿਰ ਤੇ ਦਸਤਾਰ ਸਜਾਉਣੀ। ਤੇ 10 ਗਜ਼ਾਂ ਵਾਲੀ, 10 ਗਜ ਵਾਲੀ ਮਹਾਰਾਜ ਨੇ ਦਸਤਾਰ, ਜਿੱਥੋਂ ਆਈ ਅੱਜ ਦਸਤਾਰ ਜਿਹੜੀ ਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ।
ਅੱਛਾ, ਅੱਛਾ।
10 ਗਜ਼ਾਂ ਵਾਲੀ ਦਸਤਾਰ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮਤਲਬ ਸਜਾਈ ਸੀ। ਬਾਬਾ ਬੁੱਢਾ ਜੀ ਕਹਿਣ ਤੇ ਦੋ ਤਲਵਾਰਾਂ ਪਹਿਨੀ। ਉਸ ਟਾਈਮ ਐਲਾਨ ਕਰ ਦਿੱਤਾ ਕਿ ਹੁਣ ਸੀਲੀ ਟੋਪੀ ਦਾ ਰਿਵਾਜ ਚਲਾ ਗਿਆ ਵਾ। ਤੇ ਪੰਜਾਂ ਗੁਰੂਆਂ ਸਾਹਿਬ ਤਾਂ ਬੜੇ ਤਸੀਹੇ ਸਹੇ ਆ, ਗੁਰੂ ਅਰਜਨ ਦੇਵ ਤਸੀਹੇ ਦੇ ਕੇ ਪਹੁੰਚੇ।
ਅੱਛਾ, ਅੱਛਾ।
ਹੁਣ ਅਸੀਂ ਗੁਲਾਮੀ ਤੋਂ ਬਾਹਰ ਨਿਕਲਣਾ। ਤੇ ਉਹਨਾਂ ਐਲਾਨ ਕਰਤਾ ਸੀ ਕਿ ਸਿੱਖ ਯੋਧੇ ਮੁੰਡੇ ਘੋੜੇ ਤੇ ਸ਼ਸਤਰ ਭੇਟਾ ਕਰਿਆ ਕਰੋ ਤੇ ਸੋਹਣੇ ਸੋਹਣੇ ਜਵਾਨ ਜਿਹੜੇ ਉਹ ਮੇਰੇ ਫੌਜ ਭਰਤੀ ਹੋਣ। ਜਦੋਂ ਇੰਨੀ ਗੱਲ ਕਹੀ ਤੇ ਚੰਦੂ ਨੇ ਨਾ ਉਹਨੂੰ ਆਪਣੀ ਸਤੀ ਉਹਨੇ ਨਾ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੀ ਫੌਜ ਰੱਖਣੀ ਸਾਡੀ ਕਿਸ ਟਾਈਮ ਨੂੰ ਉਹ ਜਿਹੜਾ ਵਾ ਸਾਡੇ ਤੇ ਹਮਲਾ ਕਰ ਸਕਦਾ, ਸਾਡੇ ਕੋਲ ਰਾਜ ਪਾਟ ਹੋ ਸਕਦਾ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਿੱਲੀ ਬੁਲਾਇਆ ਗਿਆ ਤੇ ਉਹ ਮਿੱਤਰਤਾ ਹੋ ਗਈ ਜਹਾਂਗੀਰ ਬਾਦਸ਼ਾਹ ਨਾਲ। ਜਹਾਂਗੀਰ ਨੇ ਮਿੱਤਰਤਾ ਕਰ ਲਈ। ਹਾਂਜੀ। ਜੋ ਮਿੱਤਰਤਾ ਹੋ ਗਈ ਤੇ ਚੰਦੂ ਨੂੰ ਜਿਹੜਾ ਵਾ ਉਹਨੂੰ ਸਹੀ ਨਾ ਲੱਗਾ। ਉਹ ਈਰਖਾ ਬਾਜੀ ਕਿ ਹੋ ਸਕਦਾ ਮੇਰੀ ਮੌਤ ਮੈਨੂੰ ਮਰਵਾ ਵੀ ਸਕਦਾ ਵਾ। ਉਹਨੇ ਨਾ ਇੱਕ ਨਜੂਮੀ ਨੂੰ 500 ਰੁਪਇਆ ਦੇ ਕੇ, ਕਿਉਂ ਜਹਾਂਗੀਰ ਬਾਦਸ਼ਾਹ ਬਿਮਾਰ ਰਹਿੰਦਾ, ਥੋੜਾ ਬਿਮਾਰ ਸੀ। ਨਜੂਮੀ ਨੂੰ 500 ਰੁਪਇਆ ਦੇ ਕੇ ਉਹਨੂੰ ਕਹਿ ਤਾ ਕਿ ਜਹਾਂਗੀਰ ਬਾਦਸ਼ਾਹ ਨੂੰ ਕਹਿਣਾ ਕਿ ਤੇਰੇ ਤੇ ਸਾੜ ਵਰਤੀ ਹੈ। ਤੇ ਉਹਦਾ ਇਲਾਜ ਕੀ ਆ ਕਿ ਜਿਹੜਾ 40 ਦਿਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੰਦਗੀ ਕਰੇ ਤੇ ਸਾੜ ਬੱਤੀ ਜਿਹੜੀ ਖਤਮ ਹੋ ਸਕਦੀ।
ਅੱਛਾ, ਅੱਛਾ।
ਉਹਨੇ ਫਿਰ ਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬੁਲਾਇਆ ਤੇ ਉਹਨੇ ਕਿਹਾ ਕਿ ਮੈਂ ਤਾਂ ਮੇਰੇ ਮਤਲਬ ਮੈਂ ਉਹਨੇ ਕੇ ਬਿਮਾਰ ਕਿ ਉਹਨੇ ਕਿਹਾ ਵੀ ਮੇਰੇ ਜਗ੍ਹਾ ਕੋਈ ਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੁਲਾਇਆ ਕਿ ਤੁਸੀਂ ਮੇਰੇ ਜਗ੍ਹਾ ਬੰਦਗੀ ਕਰੋ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜਾਣੀ ਜਾਣ ਸੀ ਕਿ ਕਿਸ ਤੇ ਉਹਨੂੰ ਭੇਜਣ ਡੇ ਆ, ਤੇ ਹੁਣ ਅੱਗੇ ਵੀ ਪਤਾ ਵੀ ਉਹਨਾਂ ਨੂੰ ਮੈਂ ਖਲਾਸੀ ਕਰਾਉਣਾ, ਉਹ ਤਾਂ ਸਿੱਧਾ ਜੇਲ੍ਹ 'ਚ ਜਾ ਨਹੀਂ ਸਕਦੇ।
ਬਿਲਕੁਲ।
ਉਹ ਕਹਿ ਨਹੀਂ ਸਕਦੇ ਸਨ ਵੀ ਆਪਾਂ ਇੱਦਾਂ ਠੀਕ ਕਰ ਦਿੰਦੇ ਹਾਂ, ਪਰ ਉਹ ਜੇਲ੍ਹ 'ਚ ਆਪ ਗਏ ਸਨ। ਜੋ ਖਲਾਸੀ ਕਰਾਉਣੀ ਸੀ ਉੱਥੇ ਸੰਗਤ ਨੂੰ ਤਾਰਨਾ ਸੀ। ਹਾਂਜੀ, ਉਹ ਫਿਰ ਜਦੋਂ ਉਹਨੇ ਕਿਹਾ ਕਿ ਮੇਰੀ ਜਗ੍ਹਾ ਕੋਈ ਮਹਾਂਪੁਰਸ਼ ਬੰਦਗੀ ਕਰੇ ਤੇ ਫਿਰ ਸਾਡੇ ਤੋਂ ਸਾੜਬੱਤੀ ਦੇ ਖਤਮ ਹੋ ਸਕਦੀ। ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਜੇਲ੍ਹ ਵਿੱਚ ਗਏ ਸਨ। ਤੇ ਗਵਾਲੀਅਰ ਜਿਹੜਾ ਕਿਲ੍ਹਾ ਸੀ ਨਾ, ਜੇਲ੍ਹ ਸੀ ਜਿਹੜੀ, ਉਹ ਬੜੀ ਭਿਆਨਕ ਸੀ। ਉੱਥੇ ਜਿਹੜਾ ਵਾ ਰਾਸ਼ਨ ਪਾਣੀ ਦੇ ਬਹੁਤ ਘੱਟ ਦਿੱਤਾ ਜਾਂਦਾ ਤੇ ਹੁਣ ਜਿਸ ਰਾਸ਼ਨ ਪਾਣੀ ਦੇ ਥੋੜ੍ਹਾ ਥੋੜ੍ਹਾ ਜ਼ਹਿਰ ਦਿੱਤਾ ਜਾਂਦਾ ਕਿ ਤੜਫ ਤੜਫ ਕੇ ਮਰੇ। ਉਦੋਂ ਪਹਾੜੀ ਰਾਜੇ ਜਿਹੜੇ ਸਨ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹਨਾਂ ਦੇ ਪੁੱਤਰ ਜਿਹੜੇ ਆ ਬਰਖਲਾਫ ਹੋ ਗਏ ਸਨ, ਪਹਾੜੀ ਰਾਜੇ 22 ਸਾਲ ਦੇ, ਉਹ 52 ਰਾਜੇ ਜਿਹੜੇ ਕੈਦ ਕੀਤੇ ਗਏ। ਉੱਥੇ ਅੱਜ ਵੀ ਦੇਖਦੇ ਆ 52 ਥੰਮ ਪਏ।
ਹਾਂਜੀ।
52 ਥੰਮ ਆ, ਇੱਕ ਇੱਕ ਥੰਮ ਦੇ ਨਾਲ ਉਹ ਰਾਜੇ ਨੂੰ ਬੱਧਾ ਹੋਇਆ, ਜੰਜੀਰਾਂ ਨਾਲ ਬੱਧਿਆ।
ਹਾਂਜੀ।
ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਏ ਨਾ, ਤੇ ਸਾਰਿਆਂ ਦੇ ਚਿਹਰਿਆਂ ਦੇ ਨੂਰ ਹੋ ਗਿਆ। ਜਿਹੜਾ ਵੇਖੋ ਆਪਾਂ ਮਹਾਰਾਜ ਕਹਿਣਾ ਸੰਗ ਕੈਮਲ ਨੂੰ ਵੱਡ ਭਾਗੀ ਸੰਗਤ ਪਾਵੇ, ਭਾਗੀ ਨਾ ਚੋਟਾਂ ਖਾਵੇ।
ਬਿਲਕੁਲ। ਸਹੀ ਗੱਲ ਹੈ।
ਹਨਾ, ਜਿਹੜਾ ਭਾਗਾਂ ਵਾਲਾ ਸੰਗਤ ਪਾਉਂਦਾ ਜੀ, ਸੰਗਤ ਦੇ ਤੇ ਪ੍ਰਮਾਤਮਾ ਦੇ ਨਾਲ ਜਦੋਂ ਮਿਲ ਜਾਂਦਾ ਨਾ, ਤੇ ਉਹਦਾ ਨੂਰ ਵੱਖਰਾ ਹੋ ਜਾਂਦਾ।
ਸਹੀ ਗੱਲ।
ਆਪਾਂ ਜਦੋਂ ਆਪਾਂ ਤੁਹਾਡੇ ਨਾਲ ਗੱਲਾਂ ਕਰਦੇ ਆ ਤੇ ਉਹਦਾ ਨੂਰ
ਬਿਲਕੁਲ।
ਲਿਵ ਜਿਹੜੀ ਉਹ ਪ੍ਰਮਾਤਮਾ ਦੇ ਵੱਲ ਆ, ਜਦੋਂ ਆਪਾਂ ਧਿਆ ਕੇ ਦੇਖਦੇ, ਦਰਸ਼ਨ ਕਿੰਨੇ ਪ੍ਰਕਾਰ ਦੇ, ਦਰਸ਼ਨ ਚਾਰ ਪ੍ਰਕਾਰ ਦੇ ਹੁੰਦੇ। ਇੱਕ ਜਿਹੜਾ ਸਰਵਣ, ਸੁਣਨ ਦੇ ਨਾਲ ਦਰਸ਼ਨ ਪ੍ਰਾਪਤ ਹੁੰਦਾ। ਤੇ ਜਿਹੜੇ ਆਪਾਂ ਇੱਕ ਦੂਜੇ ਨੂੰ ਸੁਣਾ ਰਹੇ ਆ ਨਾ, ਇਹ ਵੀ ਸਾਡੇ ਦਰਸ਼ਨ ਪ੍ਰਭੂ ਪਰਮਾਤਮਾ, ਕਿ ਆਪਾਂ ਜਦੋਂ ਆਪਾਂ ਗੱਲ ਕਰਦੇ ਗੁਰੂ ਦੀ, ਤੇ ਗੁਰੂ ਹਰਗੋਬਿੰਦ ਸਾਹਿਬ ਮੇਰੇ ਸਾਹਮਣੇ ਹੁੰਦੇ। ਸਾਡਾ ਉਹਨਾਂ ਦਾ ਆਪਾਂ ਦੇਖਦੇ ਨਹੀਂ, ਸਾਨੂੰ ਚਿਹਰਾ ਸਾਹਮਣੇ ਹੁੰਦਾ ਨਾ, ਕਿ ਆਪਾਂ ਕਿਹਦੀ ਗੱਲ ਕਰੀਏ।
ਬਿਲਕੁਲ।
ਹਾਂਜੀ, ਹੁਣ 52 ਰਾਜੇ 52 ਥੰਮਾਂ ਦੇ ਨਾਲ ਬੱਧੇ ਹੋਏ ਸਨ। ਉਹਨਾਂ ਨੂੰ ਹਲਕਾ ਹਲਕਾ ਜ਼ਹਿਰ ਦਿੱਤਾ ਜਾਂਦਾ ਸੀ, ਤੜਫਾਇਆ ਜਾਂਦਾ ਸੀ। ਜੋ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖਾਂ ਦੇ ਨਾਲ ਗਏ ਨਾ, ਤੇ ਸਿੱਖ ਜਿਹੜੇ ਸਨ ਉਹ ਬਾਹਰੋਂ ਜਿਹੜਾ ਆਪਣਾ ਕਿਰਤ ਕਰਕੇ ਲਿਆ ਕੇ ਪ੍ਰਸ਼ਾਦਾ ਪਾਣੀ ਛਕਾਉਂਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਨਾਲ ਹੋਰ ਸਿੰਘਾਂ ਨੂੰ, ਹੋਰ ਜਿਹੜੀ ਸੰਗਤ ਕਰਦੇ ਉਹਨਾਂ ਨੂੰ। ਉੱਥੋਂ ਦਾ ਦਰੋਗਾ ਸੀ ਹਰੀਦਾਸ, ਉਹ ਵੀ ਜਿਹੜਾ ਦਰੋਗਾ ਸੀ ਨਾ, ਉਹ ਵੀ ਗੁਰੂ ਹਰਗੋਬਿੰਦ ਸਾਹਿਬ ਦਾ ਚੇਲਾ ਬਣ ਗਿਆ ਸੀ ਤੇ ਪ੍ਰਸਾਦ ਜਿਹੜਾ ਰੋਜ਼ ਬਣਦਾ ਸੀ। ਹਾਂਜੀ, ਤੇ ਜਦੋਂ ਇਹੋ ਜਿਹੇ ਭਿਆਨਕ ਜਹਾਂਗੀਰ ਬਾਦਸ਼ਾਹ ਸਾਲ ਦੋ ਡੇਢ ਸਾਲ ਨਾ ਛੱਡਿਆ, 40 ਦਿਨ ਦਾ ਵਕਫਾ ਸੀ ਤੇ 40 ਦਿਨਾਂ ਤੋਂ ਉੱਪਰ ਟੱਪ ਕੇ ਬਹੁਤ ਸਮਾਂ ਹੋ ਗਿਆ।
ਤੇ ਫਿਰ ਭਾਈ ਜੈਠਾ ਜੀ, ਭਾਈ ਪੈੜਾ ਜੀ, ਭਾਈ ਵੇੜਾ ਜੀ, ਜਿਹੜੇ ਨਾ ਇਹ ਮਤਲਬ ਇਤਿਹਾਸਕ ਦਾਤਾ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਕਿ ਇਹ ਜਿਹੜੇ ਆ ਜਦੋਂ ਨਾ ਛੱਡਣ, ਮਤਲਬ ਦਿਨ ਟੱਪ ਗਏ ਨਾ, ਤੇ ਸ਼ੇਰ ਬਣ ਕੇ ਸੁਪਨੇ ਦੇ ਜਹਾਂਗੀਰ ਬਾਦਸ਼ਾਹ ਨੂੰ ਡਰਾਵੇ ਦਿੰਦੇ ਸੀ। ਇਤਿਹਾਸਕ। ਫਿਰ ਬਾਬਾ ਬੁੱਢਾ ਜੀ ਆਪਣੇ ਜਿਹੜੇ ਆ ਮਤਲਬ ਨਗਰ ਵਿੱਚ ਜਿੱਥੋਂ ਆਪਾਂ ਚੌਂਕੀ ਚੱਲੀ ਆ ਨਾ, ਚੌਂਕੀਆਂ ਚੱਲੀਆਂ, ਇਹ ਪੰਜ ਪੰਜ ਸਿੰਘ ਲੈ ਕੇ ਪਿੰਡਾਂ ਦੇ ਵਿੱਚੋਂ ਜਾਂਦੇ ਸਨ ਤੇ ਜਦੋਂ ਸੰਗਤ ਜਾਂਦੀ ਸੀ ਕਿ ਗਵਾਲੀਅਰ ਦੇ ਕਿਲ੍ਹੇ ਨੂੰ ਮੱਥਾ ਨਮਸਕਾਰ ਹੋ ਕੇ ਬਾਹਰ ਆ ਜਾਂਦੀ, ਤੇ ਅੰਦਰ ਜਾ ਨਹੀਂ ਤੇ ਫਿਰ ਚੌਂਕੀਆਂ ਗੇੜੇ ਕੱਢਦੇ ਨੇ, ਜਿੱਥੋਂ ਆਪਾਂ ਚੌਂਕੀ ਸਾਹਿਬ ਚੱਲੀ ਆ।
ਠੀਕ ਹੈ, ਠੀਕ ਹੈ।
ਹਨਾ, ਪ੍ਰਭਾਤ ਫੇਰੀਆਂ ਜੋ ਚੱਲੀਆਂ ਨਾ, ਇੱਥੋਂ ਚੱਲੀਆਂ।
ਪ੍ਰਭਾਤ। ਅੱਛਾ, ਅੱਛਾ।
ਇਤਿਹਾਸ ਇਹਨਾਂ ਦੇ ਪਿੱਛੇ ਇਤਿਹਾਸ ਹੈ। ਹਾਂਜੀ, ਜਦੋਂ ਫਿਰ ਨਾ ਕੱਢਿਆ ਤੇ ਫਿਰ ਸਾਈਂ ਮੀਆਂ ਮੀਰ ਆਇਆ, ਸਾਈਂ ਮੀਆਂ ਨੂੰ ਬੁਲਾਇਆ ਗਿਆ। ਸਾਈਂ ਮੀਆਂ ਮੀਰ ਨੇ ਕਿਹਾ ਕਿ ਜਿਹਨੂੰ ਤੁਸੀਂ ਕਹੋ ਆਮ ਨਹੀਂ, ਉਹ ਕਲਯੁਗ ਦੇ ਅਵਤਾਰ ਆ ਗੁਰੂ ਹਰਗੋਬਿੰਦ ਸਾਹਿਬ, ਉਹਨੂੰ ਛੱਡ ਦਿੱਤਾ ਜਾਏ। ਜੋ ਸਾਈਂ ਮੀਆਂ ਮੀਰ ਨੇ ਕਿਹਾ ਵੀ ਸੱਦਣਾ, ਉਹ ਆਪ ਹੀ ਉਹਨਾਂ ਸੁਨੇਹਾ ਭੇਜਿਆ ਤੇ ਜਿਹੜੇ 52 ਰਾਜੇ ਕਹਿਣ ਲੱਗੇ, ਮਹਾਰਾਜ, ਤੁਸੀਂ ਤੇ ਸਾਨੂੰ ਚੱਲ ਚਲੇ, ਸਹੀ ਸਾਨੂੰ ਕੌਣ, ਸਾਡੀ ਕਿੱਦਾਂ ਖਲਾਸੀ ਹੋਣੀ? ਤੇ ਮਹਾਰਾਜ ਫਿਰ ਰੈਡੀ ਦੱਸ ਕੇ ਜਾ 52 ਕਲੀਆਂ ਵਾਲਾ ਸਾਨੂੰ ਚੋਲਾ ਬਣਾ। ਉਹ ਜਦੋਂ ਜਹਾਂਗੀਰ ਬਾਦਸ਼ਾਹ ਨੇ ਕਿਹਾ, ਉਹਨੇ ਕਿਹਾ, ਮਹਾਰਾਜ, ਜਿੰਨਾ ਤੁਹਾਡੇ ਲੜ ਨੂੰ ਫੜ ਕੇ ਨਿਕਲ ਜਾਣ, ਓਨੇ ਲੈ ਜਾਓ।
ਅੱਛਾ।
ਬਾਕੀ ਛੱਡ ਦਿਓ। ਇਸ ਕਰਕੇ ਮਹਾਰਾਜ ਨੇ 52 ਕਲੀਆਂ ਵਾਲਾ ਜਿਹੜਾ ਉਹ ਚੋਲਾ ਬਣਾਇਆ। ਜੋ 52 ਕਲੀਆਂ ਵਾਲੇ ਜੋ ਚੋਲਾ ਬਣਾਇਆ ਨਾ, ਤਾਂ ਹਰ ਇੱਕ ਕਲੀ ਲਾਈ। ਹੈਂ, ਤੇ ਜਿਹੜੇ 52 ਰਾਜੇ ਸੀ ਹੋਰ ਸੰਗਤ, ਉਹ ਕਲੀ ਇੱਕ ਇੱਕ ਫੜ ਕੇ ਜਿਹੜੇ ਆ ਨਾ, ਮਤਲਬ ਨਿਕਲ ਗਏ, ਖਲਾਸੀ ਕਰਤੀ ਉਹਨੇ, ਬੰਧਨਾਂ ਤੋਂ ਖਲਾਸੀ ਕਰ ਦਿੱਤੀ।
ਨਿਕਲ ਗਏ। ਇਹ ਹੋ ਗਿਆ।
ਗਈ ਬੋੜ ਬੰਦੀ ਛੋੜ।
ਬੰਦੀ ਛੋੜ।
ਹਨਾ, ਮਤਲਬ ਉਸ ਬੰਧਨਾਂ ਤੋਂ ਖਲਾਸੀ ਕਰ ਦਿੰਦੇ ਆ।
ਤੇ ਹੁਣ ਬਾਬਾ ਜੀ ਸਾਨੂੰ ਇਹ ਬੰਦੀ ਛੋੜ ਦਾ ਹੋ ਗਿਆ ਇਤਿਹਾਸ। ਹਾਂਜੀ। ਛੇਵੇਂ ਪਾਤਸ਼ਾਹੀ ਦਾ। ਹੁਣ ਸਾਨੂੰ ਦੱਸੋ ਵੀ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ, ਇਹਦਾ ਕੀ ਹੈ?
ਦੇਖੋ ਜੀ, ਅੰਮ੍ਰਿਤਸਰ ਦੀ ਦੀਵਾਲੀ ਜਿਹੜੀ ਬੜੀ ਮਸ਼ਹੂਰ ਹੈ।
ਹਾਂਜੀ।
ਦੇਸਾਂ ਵਿਦੇਸਾਂ ਦੇ ਵਿੱਚ, ਕੋਈ ਜਦੋਂ ਫਿਰ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਉਂਦੇ ਆ, ਤੇ ਉਦੋਂ ਆਮ ਚੱਲਦਾ ਹੀ ਇਹੋ ਸੀ ਦਾਲ ਰੋਟੀ, ਤੇ ਦਾਲ ਰੋਟੀ ਕਹਿਣੀ ਸੀ। ਅੱਜ ਕੱਲ੍ਹ ਮਾਲ ਪੂੜੀਆਂ ਥੋੜ੍ਹਾ ਚੱਲਦੇ ਸੀ, ਇਹ 36 ਪ੍ਰਕਾਰ ਦੇ ਭੋਜਨ ਥੋੜ੍ਹਾ ਚੱਲਦੇ ਸੀ। ਉਦੋਂ ਇੰਨੇ ਕੁ ਹੀ ਲੋਕ ਪ੍ਰਸੰਨ ਸੀ, ਕੋਈ ਗੁਰੂ ਘਰ ਦੇ ਵਿੱਚ ਹੀ ਦਾਲ ਰੋਟੀ ਚੱਲਦੀ ਸੀ, ਦਾਲ ਫੁਲਕਾ ਚੱਲਦਾ ਸੀ। ਤੇ ਦਾਲ ਫੁਲਕਾ ਇਸ ਕਰਕੇ ਅੱਜ ਆਪਾਂ ਕਹਿੰਦੇ ਨਾ
ਨਹੀਂ ਵੀ ਕਿ ਕਹਿੰਦੇ ਨਾ ਵੀ ਦਾਲ ਰੋਟੀ ਘਰ ਦੀ, ਹਾਂ, ਤੇ ਦੀਵਾਲੀ ਅੰਮ੍ਰਿਤਸਰ ਦੀ।
ਹਾਂ, ਮੈਂ ਉਹ ਤੇ ਦੱਸਣ ਡਿਆ ਕਿ ਅੰਮ੍ਰਿਤਸਰ ਸਭ ਤੋਂ ਜ਼ਿਆਦਾ ਮਸ਼ਹੂਰ ਹੈ ਕਿ ਇੱਕ ਗੁਰੂ ਹਰਗੋਬਿੰਦ ਸਾਹਿਬ ਕਰਕੇ, ਇੱਕ ਸ੍ਰੀ ਰਾਮਚੰਦਰ ਜਦੋਂ ਆਉਂਦੇ ਆ।
ਹਾਂਜੀ।
ਇੱਥੇ ਅੰਮ੍ਰਿਤਸਰ ਦੀ ਧਰਤੀ ਤੇ ਉਹ ਵੀ ਆਉਂਦੇ ਆ।
ਅੱਛਾ, ਉਹ ਵੀ ਆਉਂਦੇ ਆ।
ਉਹ ਵੀ ਆਉਂਦੇ ਆ। ਕੋਈ ਰਾਮ ਬਾਗ ਉਹਨਾਂ ਤੋਂ ਨਾਂ ਪੜਿਆ, ਰਾਮ ਤਲੀ ਉਹਨਾਂ ਤੋਂ ਨਾਂ ਪੜਿਆ, ਰਾਮ ਤੀਰਥ ਉਹਨਾਂ ਤੋਂ ਬਣਿਆ।
ਅੱਛਾ, ਅੱਛਾ।
ਇਹ ਤੇ ਇਹਨਾਂ ਦੇ ਪਿੱਛੇ ਵੀ ਇਤਿਹਾਸ ਹੈ ਬੜਾ। ਹਾਂ, ਤੇ ਜੇ ਆਪਾਂ ਦੂਰਾ ਦਿਵਾਲੀ ਇਹਨੇ ਸ਼੍ਰੀ ਰਾਮਚੰਦਰ ਦਾ ਲਾ ਲਿਆ, ਤੇ ਜਦੋਂ ਸ਼੍ਰੀ ਰਾਮਚੰਦਰ ਦੀਆਂ ਹੈਗੀਆਂ ਸੀ ਰਾਜੇ ਦਸ਼ਰਥ ਦੀਆਂ ਰਾਣੀਆਂ, ਇੱਕ ਨਾਂ ਕੌਸ਼ਲਿਆ ਸੀ, ਕੌਸ਼ਲਿਆ ਸੀ ਤੇ ਇੱਕ ਨਾਂ ਹੈਗਾ ਸੀ ਉਹ ਦੂਜਾ ਕੈਕਈ। ਤੇ ਕੈਕਈ ਨੇ ਕਿਹਾ ਵੀ ਮੇਰਾ ਜਿਹੜਾ ਪੁੱਤ ਆ ਉਹ ਭਰਤ ਜਿਹੜਾ ਰਾਜ ਤੇ ਬਵੇ। ਉਹਨੇ ਫਿਰ ਆਪਣਾ ਬਚਨ ਕਿਹਾ ਕਿ ਮੈਨੂੰ ਬਚਨ ਰਾਜ ਦਸ਼ਰਥ ਕਿ ਮੈਨੂੰ ਬਚਨ ਮੰਗ। ਤੇ ਕਰਕੇ ਵੀ ਤੂੰ ਮੰਗ ਜੋ ਕੋਈ ਮੰਗਦਾ। ਜਦੋਂ ਲੜਾਈ ਕੀਤੀ ਸੀ ਉਹਨੇ ਕਿਤੇ ਜਦੋਂ ਰੱਥ ਟੁੱਟਣ ਲੱਗਾ ਤੇ ਬਾਂਹ ਡਾਹ ਤੀ ਕਿਤੇ, ਉਹਦਾ ਸਾਥ ਦਿੱਤਾ ਸੀ। ਤੇ ਉਹਨੇ ਕਿਹਾ, ਰਾਜੇ ਦਸ਼ਰਥ ਨੇ ਕਿਹਾ, ਮੰਗ ਕੈਕਈ ਜੋ ਕੁਝ ਮੰਗਣਾ ਹੈ। ਉਹਦੀ ਸਮਾਂ ਆਏਗਾ ਤੈਨੂੰ ਜ਼ਰੂਰ ਮੰਗੂ। ਉਹ ਭਰਤ ਜਵਾਨ, ਗੁਰੂ ਰਾਮ ਵੀ ਜਵਾਨ ਗਏ, ਰਾਮ ਵੱਡੇ ਸਨ। ਇਹਨੇ ਮਨ ਸੋਚਿਆ ਕਿ ਰਾਮ ਨੂੰ ਨਾ ਗੁਰਗੱਦੀ ਦਿੱਤੀ ਜਾਵੇ, ਗੱਦੀ ਦਾ ਮਾਲਕ ਉਹ ਨਾ ਬਣੇ, ਮੇਰਾ ਪੁੱਤ ਬਣੇ। ਉਹਨੇ ਕਿਹਾ ਮੈਨੂੰ ਬਚਨ ਦੇ। ਉਹਨੇ ਕਿਹਾ ਕੀ? ਉਹਨੇ ਕਿਹਾ ਰਾਮ ਨੂੰ ਬਨਵਾਸ ਦੇ ਦੇ, ਹੈ ਨਾ? ਜਦੋਂ 14 ਸਾਲ ਦਾ ਬਨਵਾਸ ਕੈਕਈ ਦੇ ਕਹਿਣ ਤੇ ਰਾਜੇ ਦਸ਼ਰਥ ਨੇ ਬਨਵਾਸ ਦਿੱਤਾ ਵਾ, ਤੇ 14 ਸਾਲਾਂ ਬਾਅਦ, ਹੁਣ 14 ਸਾਲਾਂ ਦੇ ਵਿੱਚ ਉੱਥੇ ਹੀ ਰਮਾਇਣ ਦਾ ਜਿਹੜਾ ਯੁੱਧ ਹੋਇਆ, ਸਭ ਕੁਝ ਸੀਤਾ ਚਲਾਈ, ਸਭ ਕੁਝ ਉੱਥੇ ਹੋਇਆ। ਉਹ ਭਰਤ ਘਰ ਨਹੀਂ ਸੀ, ਉੱਥੋਂ ਅਯੁੱਧਿਆ ਤੋਂ ਨਹੀਂ ਗਏ। ਉਹ ਜਦੋਂ ਬਨਵਾਸ ਸੀ, ਸਭ ਕੁਝ ਹੋਇਆ।
ਉੱਥੇ ਹੀ ਹੋਇਆ।
ਤੇ ਆਪਾਂ ਬਨਵਾਸ ਦਾ ਲੈਂਦੇ ਹਾਂ ਨਾ।
ਹਾਂਜੀ।
ਸਾਨੂੰ ਤਾਂ ਆਪਾਂ ਬਨਵਾਸ ਦਾ ਵੀ ਯੁੱਧ ਕਰਨ ਗਏ ਨਹੀਂ ਉਹ। ਉਹ ਜਦੋਂ ਬਨਵਾਸ ਚ ਗਏ ਤੇ ਉੱਥੇ ਹੀ ਉਹਨਾਂ ਲਛਮਣ ਦੇ ਨਾਲ ਸੂਰਪਨਖਾ ਨਾਲ ਮੇਲ ਹੋਇਆ ਵਾ, ਉਹਦਾ ਨੱਕ ਦੇ ਗੁੱਤ ਕੱਟਿਆ ਵਾ, ਉੱਥੋਂ ਭਾਰੀ ਜੰਗ ਹੋਇਆ, ਸੀਤਾ ਨੂੰ ਜੰਗਲ ਤੋਂ ਛੁਡਾਇਆ ਵਾ ਪੰਜ ਵੜੀ। ਹੈਂ? ਤਾਂ ਆਪਾਂ ਬਨਵਾਸ ਤੋਂ ਗੱਲ ਲੈਂਦੇ ਕਿ ਜਦੋਂ ਫਿਰ ਬਨਵਾਸ ਕੱਟ ਕੇ ਆਏ 14 ਸਾਲਾਂ ਦਾ, ਤੇ ਘਰ ਆਏ ਅਯੁੱਧਿਆ ਦੇ ਵਿੱਚ, ਤੇ ਲੋਕਾਂ ਨੇ ਘਰ ਘਰ ਦੀਵੇ ਜਗਾਏ, ਉੱਥੋਂ ਦੀਵਾਲੀ ਚੱਲ ਪਈ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਆਇਆ, 21 ਫਰਵਰੀ ਨੂੰ ਆਇਆ। ਤੇ ਮੈਂ ਪਹਿਲਾਂ ਦੱਸ ਚੁੱਕਿਆ ਵਾਂ ਕਿ ਕੁਛ ਇਤਿਹਾਸ ਜਿਹੜੇ ਆ ਆਪ ਜੋੜੇ ਗਏ। ਜੋੜ ਕੇ ਉਹ ਫਿਰ ਆਪਾਂ ਇਸ ਕਰਕੇ ਕਹਿੰਦੇ ਆ ਵੀ
ਯਾਨੀ ਕਿ ਇਸ ਕਰਕੇ ਜੋੜੇ ਗਏ ਬਾਬਾ ਜੀ ਕਿ ਕਿਉਂਕਿ ਉਹ 14 ਸਾਲ ਬਾਅਦ ਆਏ ਸੀ, ਹਾਂ, ਬਨਵਾਸ ਕੱਟ ਕੇ, ਹਾਂ, ਰਾਮਚੰਦਰ ਸੀਤਾ ਜੀ, ਹਨਾ?
ਹਾਂਜੀ।
ਤੇ ਉਧਰੋਂ ਛੇਵੇਂ ਪਾਤਸ਼ਾਹੀ 52 ਰਾਜਿਆਂ ਦੇ ਨਾਲ
ਰਾਹ ਕਰਕੇ ਉਹ 2 ਸਾਲ ਰਹੇ ਆ, ਮਤਲਬ ਕੋਈ 2 ਸਾਲ ਦੇ, ਕੋਈ 1.5 ਸਾਲ
ਬੰਦੀ ਛੋੜ ਹੋਈ ਤੇ ਕਰਕੇ ਉਹ ਯਾਨੀ ਕਿ
ਮਤਲਬ 40 ਦਿਨ ਵਾਸਤੇ ਗਏ ਸੀ।
ਹਾਂਜੀ, ਹਾਂਜੀ।
ਤੇ 40 ਦਿਨਾਂ ਤੋਂ ਜ਼ਿਆਦਾ ਰਹੇ। ਉਹ ਸਾਈਂ ਮੀਆਂ ਮੀਰ ਦੇ ਕਹਿਣ ਜੋ ਤੁਹਾਨੂੰ ਪਤਾ ਫਿਰ ਦੱਸਿਆ ਮੈਂ ਇਤਿਹਾਸ ਜੋ ਕਿ ਸਾਈਂ ਮੀਆਂ ਮੀਰ ਦੇ ਕਹਿਣ ਤੇ ਫਿਰ ਗੁਰੂ
ਹਾਂ, ਇਹ ਉਹ ਵੀ ਆ ਗਿਆ ਨਾ ਵੀ ਸਿੱਖ ਇਸ ਤਰ੍ਹਾਂ ਖੁਸ਼ੀ ਕਰਦੇ ਉਹਨਾਂ ਦੇ ਆਉਣ ਦੀ।
ਖੁਸ਼ੀ ਮਨਾਉਂਦੇ ਆ। ਤੇ ਦੀਵੇ ਦੋਵੇਂ ਜਲਾਉਂਦੇ ਆ।
ਬਿਲਕੁਲ।
ਅਸਾਂ ਅੰਮ੍ਰਿਤਸਰ ਦੀ ਧਰਤੀ, ਮਤਲਬ ਧਰਤੀ ਇਸੇ ਕਰਕੇ ਅੰਮ੍ਰਿਤਸਰ ਦੀ ਧਰਤੀ ਜਿਹੜੀ ਪਵਿੱਤਰ ਮੰਨੀ ਗਈ, ਗੁਰੂ ਹਰਗੋਬਿੰਦ ਸਾਹਿਬ ਆਏ ਆ। ਤੇ ਮਤਲਬ ਸਾਰੇ ਇੱਥੇ ਰਾਮਚੰਦਰ ਵੀ ਆਏ ਆ, ਲਕਸ਼ਮਣ ਵੀ ਆਏ, ਸੀਤਾ ਵੀ ਆਏ ਆ, ਸਾਰੇ ਘੁੰਮ ਕੇ ਗਏ ਤੋਂ ਰਾਮ ਤੀਰਥ।
ਠੀਕ ਹੈ ਜੀ ਬਾਬਾ ਜੀ। ਹਾਂਜੀ। ਵਾਹਿਗੁਰੂ।